Surjit Singh Rakhra ਹੋਰੀਂ ਕਹਿੰਦੇ ਨੇ ਕਿ Sukhbir Badal ਹਾਥੀ ਤੇ ਚੜ੍ਹ ਕੇ ਵੀ ਆਪਣੀ ਸਾਖ ਨਹੀਂ ਬਚਾ ਸਕੇ। ਤੇ ਦੂਜੇ ਪਾਸੇ ਪ੍ਰੋਫੈਸਰ ਪ੍ਰੇਮ ਸਿੰਘ Chandumajra ਹੋਰਾਂ ਦਾ ਬਿਆਨ ਵੀ ਕਾਫੀ ਚਰਚਾ ਦੇ ਵਿੱਚ ਹੈ। ਉਹ ਕਹਿੰਦੇ ਨੇ ਕਿ ਪਾਰਟੀ ਦੇ ਡਿੱਗੇ ਗ੍ਰਾਫ ਕਾਰਨ ਸਾਨੂੰ ਅਕਾਲੀ ਕਹਾਉਣ ਦੇ ਵਿੱਚ ਵੀ ਥੋੜ੍ਹਾ ਜਿਹਾ ਅਜੀਬ ਲੱਗਦਾ ਹੈ ਵੀ ਅਸੀਂ ਅਕਾਲੀ ਹੈਗੇ ਆ ਜਾਂ ਨਹੀਂ ਹੈਗੇ, ਜਿਹੋ ਜਿਹਾ ਪਾਰਟੀ ਦਾ ਗ੍ਰਾਫ ਹੋ ਗਿਆ। ਤੇ ਦੂਜੇ ਪਾਸੇ Sukhbir Badal ਤੋਂ ਅਸਤੀਫੇ ਦੀ ਮੰਗ ਵੀ ਕੀਤੀ ਜਾ ਰਹੀ ਹੈ। ਕਹਿੰਦੇ ਜਿਹਨੇ ਆਪਣਾ ਚੋਣ ਨਿਸ਼ਾਨ ਹੀ ਛੱਡਤਾ, ਕਿਉਂਕਿ ਚੋਣ ਨਿਸ਼ਾਨ ਪਾਰਟੀ ਦਾ ਬੜਾ ਅਹਿਮ ਉਹ ਨਿਸ਼ਾਨ ਹੁੰਦਾ ਜਿਹਦੇ ਉੱਤੇ ਚੋਣਾਂ ਲੜੀਆਂ ਜਾਂਦੀਆਂ ਨੇ, ਜਿਹਦੇ ਨਾਲ ਪਛਾਣ ਹੁੰਦੀ ਹੈ। ਕਹਿੰਦੇ ਉਹੀ ਛੱਡਤਾ, ਜਾ ਕੇ ਬਸਪਾ ਨੂੰ ਸਪੋਰਟ ਕਰਤੀ, ਤਾਂ ਇਹਦਾ ਮਤਲਬ ਉਹਨਾਂ ਨੂੰ Akali Dal ਦੇ ਵਿੱਚ ਰਹਿਣ ਦਾ ਕੋਈ ਹੱਕ ਹੀ ਨਹੀਂ ਹੈਗਾ। ਉਹਨਾਂ ਨੂੰ ਪ੍ਰਧਾਨਗੀ ਤੋਂ ਤਾਂ ਘੱਟੋ ਘੱਟ ਕਹਿੰਦੇ ਲਾਂਭੇ ਹੋ ਜਾਣਾ ਚਾਹੀਦਾ।
ਦੇਖੋ, ਸਰਦਾਰ Surjit Singh Rakhra Akali Dal ਦੇ ਆਗੂ ਨੇ, ਸਾਬਕਾ ਵਜ਼ੀਰ ਵੀ ਰਹੇ ਨੇ, ਤੇ ਪ੍ਰੋਫੈਸਰ ਪ੍ਰੇਮ ਸਿੰਘ Chandumajra ਤਾਂ ਬਹੁਤ ਸੀਨੀਅਰ ਆਗੂ ਨੇ। 1985 ਵਿੱਚ ਸਰਦਾਰ ਸੁਰਜੀਤ ਸਿੰਘ ਬਰਨਾਲਾ ਦੀ ਅਕਾਲੀ ਸਰਕਾਰ ਦੇ ਵਿੱਚ ਉਹ ਪਹਿਲੀ ਵਾਰ ਸਹਿਕਾਰਤਾ ਮੰਤਰੀ ਬਣੇ ਸਨ। ਉਮਰ ਵੀ ਉਦੋਂ 33 ਕੁ ਸਾਲ ਸੀ। ਅੱਜ ਜੇ ਅਸੀਂ ਸਾਰਾ ਕੁਝ ਹਰੀਆਂ ਐਨਕਾਂ ਲਾ ਕੇ ਹਰਾ ਹਰਾ ਹੀ ਦੇਖਣਾ ਹੈ, ਪਾਰਟੀ ਦੀਆਂ ਕੋਰ ਕਮੇਟੀਆਂ ਦੂਜੀਆਂ ਤੀਜੀਆਂ ਉਹ ਤਾਂ ਹੱਥ ਖੜੇ ਕਰਤੇ। ਅਸੀਂ ਤਾਂ ਪ੍ਰਧਾਨ ਜੀ ਨਾਲ ਹੈ ਜੀ, ਪ੍ਰਧਾਨ ਜੀ ਤੁਸੀਂ ਅੱਗੇ ਵਧੋ। ਤੇ 734 ਵੋਟਾਂ ਚੋਂ ਅੰਦਾਜ਼ਾ ਕੀ ਲਾਈਏ ਕਿ ਬਹੁਜਨ ਸਮਾਜ ਪਾਰਟੀ ਦੀਆਂ ਕਿੰਨੀਆਂ ਨੇ ਤੇ ਸਾਡੀਆਂ ਕਿੰਨੀਆਂ। ਗਏ ਤਾਂ ਬੜੀ ਚੁਸਤ ਚਲਾਕੀ ਨਾਲ ਸੀ ਕਿ ਬਹੁਜਨ ਸਮਾਜ ਪਾਰਟੀ ਦਾ ਆਧਾਰ ਹੈ, ਜੇ ਮੰਨ ਲਓ ਉੱਥੇ 10,000 ਵੀ ਵੋਟ ਸਾਨੂੰ ਪਏਗੀ ਇਹਨਾਂ ਦੋਨਾਂ ਨੂੰ, ਤਾਂ ਸਾਡਾ ਕਲੇਮ ਹੋ ਜਾਏਗਾ ਕਿ ਸਾਡੇ ਕਰਕੇ ਇੰਨੀਆਂ ਵੋਟਾਂ ਪਈਆਂ ਨੇ। ਜੇ ਅੱਧੋ ਅੱਧ ਵੀ ਕਰਕੇ ਸੋਚਾਂਗੇ ਤਾਂ 5000, ਜਦੋਂ ਕਿ ਲੋਕ ਸਭਾ ਚੋਣਾਂ ਦੇ ਵਿੱਚ ਸਿਰਫ 2300 ਵੋਟ ਵੱਲ ਸੀ। ਸੋ ਪਾਰਟੀ ਦਾ ਜੋ ਹਾਲ ਹੈ, ਜੇ ਅਜੇ ਵੀ ਇਹਨਾਂ ਨੇ ਨਾ ਸੋਚਿਆ, 3 ਸੀਟਾਂ ਆਈਆਂ, ਪੁੱਤਰ ਨੂੰ ਬਚਾਉਣ ਵਾਸਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪਹੁੰਚ ਗਏ ਇਹਨਾਂ ਦੀ ਕੋਰ ਕਮੇਟੀ 'ਚ। ਉਹ ਕਾਕਾ ਜਿੱਤ ਹਾਰ ਤਾਂ ਹੁੰਦੀ ਰਹਿੰਦੀ ਹੈ। ਇਹ 3 ਸੀਟਾਂ ਨੂੰ ਹਾਰ ਮੰਨਦੇ ਆ, ਨਮੋਸ਼ੀਜਨਕ ਹਾਰ ਕਿਹਨੂੰ ਮੰਨਣਗੇ? ਲੋਕਾਂ ਨੇ ਤੁਹਾਡੇ ਤੋਂ ਮੁੱਖ ਕਿਉਂ ਮੋੜਿਆ? ਤੁਸੀਂ ਆਪਣੇ ਆਪ ਨੂੰ ਪੰਥਕ ਕਹਾਉਂਦੇ ਸੀ, 96 ਦੇ ਵਿੱਚ ਤੁਸੀਂ ਪੰਜਾਬੀ ਪਾਰਟੀ ਬਣਾ ਲਿਆ, ਤੇ ਫਿਰ ਕਹਿੰਦੇ ਹੋ ਜਿਹਦੇ ਕੋਲ ਸ਼੍ਰੋਮਣੀ ਕਮੇਟੀ ਅਸਲ Akali Dal ਉਹ ਹੈ। Chandumajra ਸਾਹਿਬ ਨੇ ਠੀਕ ਕਿਹਾ, ਜਦੋਂ ਤੁਸੀਂ ਆਪਣਾ ਚੋਣ ਨਿਸ਼ਾਨੀ ਛੱਡਤਾ, ਮੈਂ ਕਹਿੰਦਾ ਜੇ ਇਕੱਠੇ ਹੋ ਕੇ ਵੀ ਤੁਰਦੇ, ਉਹ ਸੀਟ ਦੇ ਵਿੱਚ 2-2.5 ਹਜ਼ਾਰ ਤਾਂ ਵਰਕਰ ਹੋਏਗਾ ਹੀ ਇਹਨਾਂ ਦਾ।
ਤੇ ਜੇ ਦੋਨਾਂ ਨੂੰ ਰਲਾ ਵੀ ਲਈਏ, ਬਹੁਜਨ ਸਮਾਜ ਪਾਰਟੀ ਨੂੰ ਵਿੱਚੋਂ ਕੱਢ ਦਈਏ, 2000 ਬਣ ਗਿਆ। ਸੋ ਅੱਜ ਦੀ ਸਥਿਤੀ ਦੇ ਵਿੱਚ ਕੱਲ ਨੂੰ ਇਹਨਾਂ ਨੇ ਜਿਹੜੇ ਪਾਸੇ ਹੋਏ ਨੇ ਉਹਨਾਂ ਦੀ ਮੀਟਿੰਗ ਵੀ ਹੈ। ਇਸੇ ਤਰ੍ਹਾਂ ਜਥੇਦਾਰ ਸਾਹਿਬ ਨੇ ਵੀ ਕੱਲ ਮੀਟਿੰਗ ਸੱਦੀ ਹੈ। ਅਕਾਲੀ ਦਲ ਜਦੋਂ ਤੱਕ ਲੋਕ ਭਾਵਨਾਵਾਂ ਨੂੰ ਨਹੀਂ ਸਮਝਦਾ, ਲੋਕ ਤੁਹਾਤੋਂ ਬੇਮੁਖ ਕਿਉਂ ਹੋ ਗਏ? ਤੁਸੀਂ ਅਕਾਲੀ ਦਲ ਦੇ ਮੂਲ ਸਿਧਾਂਤਾਂ ਤੋਂ ਭਟਕ ਗਏ। ਉਹ ਭਟਕਣ ਕਾਰਨ ਲੋਕ ਤੁਹਾਤੋਂ ਦੂਰ ਹੋ ਗਏ। ਅਜੇ ਵੀ ਸੰਗਤ ਬਖਸ਼ ਦਿੰਦੀ ਹੁੰਦੀ ਹੈ। ਜੇ ਹਉਮੈ 'ਚ ਰਹਿਣਾ ਤਾਂ ਪਾਰਟੀਆਂ ਦੇ ਇਸੇ ਤਰ੍ਹਾਂ ਪੁੱਤਰ ਮੋਹਾਂ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਤੋਂ ਸਿੱਖੋ। ਉਹਨਾਂ ਨੇ ਭਾਈ ਲਹਿਣਾ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਗੁਰਤਾ ਗੱਦੀ ਦਿੱਤੀ ਸੀ, ਆਪਦੇ ਪੁੱਤ ਧੀ ਨੂੰ ਨਹੀਂ ਸੀ ਦਿੱਤੀ। ਤੇ ਸਰਬੰਸਦਾਨੀ ਦਸ਼ਮੇਸ਼ ਪਿਤਾ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰਤਾ ਗੱਦੀ ਦਿੱਤੀ। ਭਾਵ ਪੁਰਾਣਾ ਜਿਹੜਾ ਸਾਂ ਸੀ, ਮੈਂ ਉਜੜਾ ਪੰਥ ਵਸੇ ਚੌਕ ਹਨੇਰਾ, ਤੇ ਇੱਥੇ ਜਦੋਂ ਇਹ ਆ ਜਾਵੇ ਮੇਰਾ ਮੇਰਾ ਮੇਰਾ, ਫਿਰ ਆਹ ਕੁਛ ਹੁੰਦਾ। ਅਜੇ ਵੀ ਪਤਾ ਨਹੀਂ ਜਥੇਦਾਰ ਸਾਹਿਬ ਇਹ ਭੂਮਿਕਾ ਨਿਭਾ ਸਕਣਗੇ ਅਕਾਲੀ ਫੂਲਾ ਸਿੰਘ ਵਾਲੀ ਕਿ ਨਹੀਂ। ਅਜੇ ਵੀ ਵਕਤ ਹੈ ਜੇ ਇਸ ਅਕਾਲੀ ਦਲ ਨੂੰ, ਕਿਉਂਕਿ ਪੰਜਾਬ ਦੀ ਖੇਤਰੀ ਪਾਰਟੀ ਹੈ, ਖੇਤਰੀ ਪਾਰਟੀ ਦਾ ਮਜ਼ਬੂਤ ਰਹਿਣਾ ਬਹੁਤ ਜ਼ਰੂਰੀ ਹੈ। ਤੇ ਸਿੱਖ ਧਰਮ ਦੇ ਵਿੱਚ ਤਾਂ ਹੈ ਹੀ ਹੈ ਤਿਆਗ ਦੀ ਭਾਵਨਾ, ਨਹੀਂ ਤਾਂ ਫਿਰ ਇੱਕ ਕਵੀ ਦੀਆਂ ਲਾਈਨਾਂ ਨੇ, ਕਹਿੰਦਾ ਸਾਰੀ ਪਾਰਟੀ ਕਾ ਕਰਕੇ ਸਫਾਇਆ ਮੇਰਾ ਪੀਆ ਘਰ ਆਇਆ। ਜੇ ਇਹਨਾਂ ਨੇ ਨਹੀਂ ਸਮਝਣਾ ਤੇ ਫਿਰ ਲੋਕ ਤਾਂ ਸਮਝੀ ਬੈਠੇ ਨੇ। ਦੋ ਵਾਰ ਇਹਨਾਂ ਨੂੰ ਭਜਾਤਾ, ਇਸ ਵਾਰ ਇਹਨਾਂ ਨੂੰ ਇੱਕ ਸੀਟ ਆਈ ਹੈ, 10 ਦੇ ਉੱਤੇ ਜ਼ਮਾਨਤ ਜ਼ਬਤ ਹੋਈ ਹੈ ਲੋਕ ਸਭਾ ਦੇ ਵਿੱਚ। ਤੇ ਜੇ ਇਸੇ ਤਰ੍ਹਾਂ ਦਾ ਹਾਲ ਰਿਹਾ ਤਾਂ ਕੰਧ ਤੇ ਲਿਖਿਆ ਪੜ੍ਹ ਲੈਣ ਕਿ ਲੋਕ ਤੁਹਾਤੋਂ ਕਿਉਂ ਦੂਰ ਹੋਏ ਨੇ, ਕਿਉਂ ਤੇ ਲੋਕਾਂ ਨੂੰ ਕਿਵੇਂ ਨਾਲ ਜੋੜਨਾ, ਇਹ ਸਾਰਾ ਕੁਝ ਭਵਿੱਖ ਦੇ ਉਸ ਵਿੱਚ ਹੈ। ਪਤਾ ਨਹੀਂ ਇਹ ਕਰਦੇ ਆ ਕਿ ਨਹੀਂ ਕਰਦੇ, ਇਕੱਠੇ ਹੁੰਦੇ ਜਾਂ ਨਹੀਂ ਹੁੰਦੇ, ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।